12 ਵਜੇ ਦੇ ਕਰੀਬ ਇੱਕ ਤੇਜ਼ ਰਫ਼ਤਾਰ ਟਰਾਲੇ ਥੱਲੇ ਆਉਣ ਕਰਕੇ 9 ਸਾਲਾ ਬੱਚੇ ਦੀ ਮੌਤ ਹੋ ਗਈ। ਨਾਭਾ ਦੀ ਜਸਪਾਲ ਕਲੋਨੀ ਵਿੱਚ ਰਹਿਣ ਵਾਲੇ ਨਿਹਾਲ ਨਾਮ ਦੇ ਤੀਸਰੀ ਜਮਾਤ ਦਾ ਵਿਦਿਆਰਥੀ ਸੀ, ਜੋ ਆਪਣੀ ਮਾਂ ਦੇ ਨਾਲ ਨਾਨਕੇ ਘਰ ਤੋਂ ਆਪਣੇ ਘਰ ਵਾਪਸ ਪਰਤ ਰਿਹਾ ਸੀ ਕਿ ਅਚਾਨਕ ਸਪੇਅਰ ਪਾਰਟ ਲੱਦੇ ਹੋਏ ਇੱਕ ਟਰਾਲੇ ਦੇ ਵੱਲੋਂ ਕੱਟ ਮਾਰਨ ਕਰਕੇ ਉਸ ਦੇ ਵਿੱਚ ਐਕਟਿਵਾ ਟਕਰਾ ਗਈ, ਜਿਸ ਟੱਕਰ ਨਾਲ ਮਾਂ ਤਾਂ ਕੱਚੇ ਦੇ ਵਿੱਚ ਡਿੱਗ ਗਈ ਅਤੇ ਉਸ ਦੀ ਐਕਟਿਵਾ ਤੇ ਸਵਾਰ ਜੋ ਬੱਚਾ ਸੀ, ਉਹ ਟਰਾਲੇ ਦੇ ਥੱਲੇ ਜਾ ਡਿੱਗਿਆ। ਟਰਾਲੇ ਨੂੰ ਲੋਕਾਂ ਵੱਲੋਂ ਕਾਫੀ ਰੋਕਿਆ ਗਿਆ, ਪਰ ਉਸ ਸਮੇਂ ਕਾਫੀ ਦੇਰ ਹੋ ਚੁੱਕੀ ਸੀ। ਆਲੇ ਦੁਆਲੇ ਲੋਕਾਂ ਨੇ ਫਿਰ ਕਾਫੀ ਕੋਸ਼ਿਸ਼ ਕਰਕੇ ਬੱਚੇ ਨੂੰ ਟਰਾਲੇ ਦੇ ਥੱਲੋਂ ਕੱਢਿਆ ਤੇ ਸਿਵਲ ਹਸਪਤਾਲ ਨਾਭਾ ਵਿੱਚ ਭੇਜਿਆ ਗਿਆ, ਜਿੱਥੇ ਡਾਕਟਰਾਂ ਵੱਲੋਂ ਬੱਚੇ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਪਰ ਬੱਚੇ ਦੀ ਮਾਤਾ ਦਾ ਰੋ ਰੋ ਕੇ ਇੰਨਾ ਬੁਰਾ ਹਾਲ ਸੀ ਕਿ ਉਸ ਨੂੰ ਤਸੱਲੀ ਦੇਣ ਲਈ ਮ੍ਰਿਤਕ ਬੱਚੇ ਦੇ ਪਰਿਵਾਰਕ ਮੈਂਬਰ ਉਸ ਨੂੰ ਪ੍ਰਾਈਵੇਟ ਐਂਬੂਲੈਂਸ ਕਰਕੇ ਪਟਿਆਲਾ ਲੈ ਗਏ, ਜਦ ਕਿ ਸਿਵਲ ਹਸਪਤਾਲ ਨਾਭਾ ਵਿਖੇ ਤੈਨਾਤ ਡਾਕਟਰ ਮੁਤਾਬਿਕ ਬੱਚੇ ਦੀ ਮੌਤ ਪਹਿਲਾਂ ਹੀ ਹੋ ਚੁੱਕੀ ਸੀ।
ਇਧਰੋਂ ਕਾਰ ਆਈ, ਬ੍ਰੇਕ ਮਾਰੀ ਜੀ। ਕਾਰ ਵਾਲਾ ਇੱਧਰ ਨੂੰ ਜਾਣ ਲੱਗਾ, ਮੈਂ ਗੱਡੀ ਦੀ ਕੰਟਰੋਲ 'ਚ ਕਰ ਰਿਹਾ ਸੀ ਗੱਡੀ।
ਠੀਕ ਹੈ।
ਤੇ ਇੱਧਰੋਂ ਸਕੂਟਰੀ ਵਾਲੀ ਦਾ ਕਿਤੇ ਟਰੈਲੀ ਨਾਲ ਹੈਂਡਲ ਵੱਜ ਗਿਆ ਸਕੂਟਰੀ ਦੇ।
ਅੱਛਾ।
ਉਹ ਗਿਰ ਗਈ ਜੀ।
ਓਕੇ, ਤੇ ਕਾਰ ਆਇਆ?
ਕਾਰ ਵਾਲਾ ਭੱਜ ਗਿਆ।
ਅੱਛਾ, ਕਿੱਧਰ ਨੂੰ? ਇੱਧਰ ਨੂੰ?
ਇੱਧਰ ਨੂੰ ਗਿਆ।
ਕਾਰ 'ਚ ਤਾਂ ਨਹੀਂ ਟੱਚ ਹੋਈ ਗੱਡੀ ਚਲੋ ਫਿਰ ਉਹ ਤਾਂ ਟੱਚ ਹੀ ਨਹੀਂ ਹੋਈ ਗੱਲ।
ਨਹੀਂ, ਕਾਰ 'ਚ ਟੱਚ ਨਹੀਂ ਹੋਈ। ਹਾਂ, ਥੋੜਾ ਗੈਪ, ਗੱਡੀ ਬ੍ਰੇਕ ਹੋ ਗਈ ਜੀ, ਇੰਨੇ ਨੂੰ ਉਹ ਸਕੂਟਰੀ ਥੱਲੇ ਉਹ ਆ ਗਈ।
ਕਿੱਥੋਂ ਦੇ ਹੋ ਤੁਸੀਂ?
ਇੱਥੇ ਲੋਕਲ ਹੈ ਜੀ ਭਾਈ।
ਲੋਕਲ?
ਹਾਂਜੀ, ਲੋਕਲ।
ਅੱਛਾ, ਨਾਭੇ ਤੋਂ। ਕਿੱਥੇ ਚੱਲਿਆ ਸੀ ਇਹ ਸਮਾਨ, ਕਿੱਥੇ ਚੱਲਿਆ ਸੀ?
ਆਂਧਰਾ ਪ੍ਰਦੇਸ਼ ਜਾ ਰਿਹਾ ਜੀ, ਹੁਣ ਮੰਡੀ 'ਚ ਇਹਦਾ ਲਾਈਟਾਂ ਦਾ ਕੰਮ ਕਰਾਉਣ ਜਾ ਰਿਹਾ ਸੀ।
ਅੱਛਾ।
ਮੈਂ ਵੀਰੇ ਐਵੇਂ ਦੱਸ ਦੇਣਾ, ਬੱਚਾ ਖੜਾ ਸੀ, ਠੀਕ ਆ, ਮੌਕੇ ਤੇ ਮੈਂ ਉੱਥੇ ਸੀ, ਮੈਂ ਹੀ ਚੱਕਿਆ।
ਨਹੀਂ, ਮੈਂ ਹੀ। ਹੁਣ ਬੱਚੇ ਦੀ ਹਾਲਤ ਕਿਸ ਤਰ੍ਹਾਂ?
ਬੱਚੇ ਦੀ ਹਾਲਤ ਹੁਣ ਪਟਿਆਲੇ ਜਾ ਲੈ ਕੇ ਆ ਰਿਹਾ, ਉਰੇ ਤੇ ਇਹਨਾਂ ਨੇ ਕਹਿ ਦਿੱਤਾ, ਕਹਿੰਦੇ ਘਰੇ ਲੈ ਜਾਓ।
ਨਹੀਂ, ਬੱਚਾ ਤੁਰ ਕੇ ਜਾ ਰਿਹਾ ਸੀ ਕਿਵੇਂ ਮਾਤਾ?
ਨਹੀਂ, ਖੜਾ ਸੀ ਆਪਣਾ ਬੱਚੇ ਨਾਲ।
ਅੱਛਾ ਜੀ।
ਹਾਂ ਜੀ।
ਫਿਰ ਕੀ ਹੋਇਆ, ਕੀ ਐਕਸੀਡੈਂਟ ਕਿਵੇਂ ਹੋਇਆ ਸਾਰਾ ਇਹ?
ਨਹੀਂ, ਗਲਤੀ ਉਹਦੇ ਆ, ਪਹਿਲਾਂ ਇੱਕ ਗੱਡੀ ਠੋਕ ਕੇ ਆਇਆ, ਇੱਕ ਰੇਹੜੀ ਵਾਲੇ ਨੂੰ ਮਾਰ ਕੇ ਆਇਆ ਉਹ ਗੱਡੀ ਵਾਲਾ।
ਹਾਂ, ਟਰੱਕ?
ਟਰੱਕ ਜੀ।
ਅੱਛਾ ਜੀ।
ਪਤਾ ਨਹੀਂ ਹੁਣ ਗੱਡੀ ਵਾਲੇ ਦਾ ਖਾਧਾ ਪੀਤਾ ਕੀ ਆ, ਉਹ ਰੱਬ ਜਾਣੇ।
ਬੱਚੇ ਦੇ ਫੇਟ ਮਾਰੀ ਕਿ ਬੱਚਾ ਥੱਲੇ ਆ ਗਿਆ ਜੀ?
ਥੱਲੇ ਆ ਗਿਆ, ਟਰੱਕ ਉੱਪਰ ਚੜ੍ਹੇ, ਅਸੀਂ ਨੇ ਟਰੱਕ ਪੁਰਾਣਾ ਕਰਾਇਆ ਜੀ। ਆਹ ਗੱਡੀ ਦੀਆਂ ਚਾਬੀਆਂ ਮੇਰੇ ਕੋਲ ਨੇ ਜੀ।
ਅੱਛਾ।
ਹਾਂ ਜੀ।
ਕਾਫੀ ਤੇਜ਼ ਰਫ਼ਤਾਰ ਟਰੱਕ?
ਤੇਜ਼ ਸੀ ਟਰੱਕ ਜੀ ਆਪ। ਐਕਟਿਵਾ ਖੜੀ ਸੀ ਜੀ।
ਬੱਚੇ ਦਾ ਨਾਮ ਪਤਾ ਕੀ?
ਪਤਾ ਨਹੀਂ ਜੀ, ਅੱਜ ਤਾਂ ਚੱਕਣ ਵਾਲੇ ਆ ਜੀ।
ਗੱਲ ਕਰ ਰਹੇ ਹਾਂ।
ਨਾਮ ਨਿਹਾਨ ਹੈ।
ਹਾਂਜੀ।
ਇਹ ਜਸਪਾਲ ਕਲੋਨੀ ਦੇ ਵਿੱਚ ਰਹਿੰਦੇ ਨੇ ਤੇ ਇਹਨਾਂ ਉਧਰੋਂ ਦੀ ਆ ਰਹੇ ਸੀਗੇ ਤਾਂ ਟਰੱਕ ਵਾਲਾ ਜਿਹੜਾ ਵੀ ਸੀਗਾ ਰੋਂਗ ਸਾਈਡ ਆਪਣੇ ਬਹੁਤ ਤੇਜ਼ ਸੀਗਾ ਤੇ ਪਲੱਸ ਉਹਨੇ ਕੱਟ ਮਾਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਕਰਕੇ ਉਹ ਟਾਇਰਾਂ ਦੇ ਨੀਚੇ ਆ ਗਿਆ।
ਜੀ। ਮਤਲਬ ਬੱਚਾ ਆਪਣੀ ਮਾਂ ਨਾਲ ਐਕਟਿਵਾ ਤੇ ਸੀ?
ਮਾਂ ਦੇ ਨਾਲ ਐਕਟਿਵਾ ਤੇ ਹੀ ਸੀਗਾ, ਉਹਨੇ ਕੱਟ ਮਾਰਿਆ ਤਾਂ ਜਾ ਕੇ ਉਹ ਗਿਰੇ ਨੇ ਸਕੂਟੀ ਤੋਂ, ਇਹ ਥੱਲੇ ਗਿਰ ਗਏ, ਬੱਚਾ ਉਹਦੇ ਥੱਲੇ ਆ ਗਿਆ।
ਇਹ ਥੱਲੇ ਗਿਰ ਗਏ। ਤੇ ਹੁਣ ਕੀ ਹਾਲਾਤ ਆ ਬੱਚੇ ਦੀ?
ਹਾਲਾਤ ਤਾਂ ਦੇਖੋ ਮੈਂ ਹੁਣ ਕੀ ਕਹਾਂ, ਕਹਿ ਨਹੀਂ ਸਕਦਾ ਕਿ ਉਹ 'ਚ ਹੈਗਾ ਕੁਛ, ਬਟ ਅਸੀਂ ਫਿਰ ਵੀ ਇੱਕ ਵਾਰ ਕੋਸ਼ਿਸ਼ ਕਰ ਰਹੇ ਹਾਂ ਆਪਣੀ ਕਿ ਉਹਨੂੰ ਐਂਬੂਲੈਂਸ ਉੱਥੇ ਪਟਿਆਲੇ ਰੈਫਰ ਕੀਤਾ, ਇੱਕ ਵਾਰ ਦੇਖ ਲੈਂਦੇ ਹਾਂ ਆਪਾਂ।
ਬੱਚਾ ਟਰੱਕ ਥੱਲੇ ਚਲਾ ਗਿਆ ਸੀ?
ਬਿਲਕੁਲ ਟਰੱਕ ਦੇ ਟਾਇਰ ਦੇ ਥੱਲੇ ਹੀ ਸੀਗਾ। ਅਸੀਂ ਉਹਨੂੰ ਡਰਾਈਵਰ ਨੂੰ ਹਾਕਾ ਹੀ ਮਾਰਦੇ ਰਹੇ ਉਹਨੂੰ ਪਿੱਛੇ ਕਰ ਲਓ, ਬਟ ਉਹਨੇ ਪਿੱਛੇ ਨਹੀਂ ਕੀਤਾ 1% ਵੀ।
ਮਾਂ ਬਚ ਗਈ?
ਮਾਂ ਤਾਂ ਸਾਈਡ ਤੇ, ਉਹ ਇੱਧਰਲੀ ਸਾਈਡ ਤੇ ਗਿਰਿਆ, ਬੱਚਾ ਇੱਧਰਲੀ ਸਾਈਡ ਤੇ ਗਿਰਿਆ ਜੀ।
ਅੱਛਾ।
ਹਾਂਜੀ, ਉਹਨਾਂ ਦੇ ਸੱਟਾਂ ਬਸ ਸੱਟਾਂ ਲੱਗੀਆਂ ਨੇ ਹੱਥਾਂ ਦੇ।
ਕੀ ਲੱਗਦਾ ਜਿਹੜੀ ਤੇਜ਼ ਰਫ਼ਤਾਰ ਟਰੱਕ ਨੇ ਰੋਜ਼ਾਨਾ ਹਾਦਸੇ ਵਾਪਰ ਰਹੇ ਨੇ, ਇਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ?
ਬਿਲਕੁਲ ਹੋਣੀ ਚਾਹੀਦੀ ਹੈ ਜੀ। ਹੁਣ ਦੀਵਾਲੀ ਦਾ ਸੀਜ਼ਨ ਹੈਗਾ, ਇਹਨਾਂ ਟਰੱਕਾਂ ਨੂੰ ਵੈਸੇ ਹੀ ਬੰਦ ਕਰ ਦੇਣਾ ਚਾਹੀਦਾ ਕਿ ਹਾਂ ਵੀ ਰਸ਼ ਹੋਊਗਾ ਤਾਂ ਇਹਨਾਂ ਨੂੰ ਮੇਨ ਰੋਡ ਤੋਂ ਨਿਕਲਣਾ, ਬਾਜ਼ਾਰ ਦੇ ਵਿੱਚੋਂ ਨਿਕਲਣ ਹੀ ਨਹੀਂ ਦੇਣਾ ਚਾਹੀਦਾ। ਤੇ ਇਹਨਾਂ ਨੂੰ ਤਾਂ ਚਾਹੀਦਾ, ਸਰਕਾਰ ਨੂੰ ਚਾਹੀਦਾ ਇਹ ਤਾਂ ਕਿ ਵੀ ਇਹਨੂੰ ਬਿਲਕੁਲ ਤਿਉਹਾਰਾਂ ਦੇ ਸੀਜ਼ਨ 'ਚ ਬੰਦ ਕਰਨੇ ਚਾਹੀਦੇ ਨੇ।
ਵੀ ਤਿਉਹਾਰਾਂ ਸੀਜ਼ਨ 'ਚ ਬੰਦ ਕਰਨਾ
ਵੈਸੇ ਵੀ ਇਹਨਾਂ ਨੂੰ ਕੰਟਰੋਲ ਕਰਨਾ ਚਾਹੀਦਾ, ਜਾਂ ਤਾਂ ਇਹਦਾ ਬਾਈਪਾਸ ਬਾਹਰੋਂ ਬਣਾਉਣਾ ਚਾਹੀਦਾ। ਇਹ ਤਾਂ ਰੋਜ਼ ਦੇ ਨਿੱਤ ਨਿੱਤ ਦੇ ਹੋ ਗਏ। ਹੁਣ ਕਹਿੰਦੇ ਡਰਾਈਵਰ ਭੱਜ ਗਿਆ ਉੱਥੋਂ ਦੀ। ਹੁਣ ਤੁਸੀਂ ਇਹ ਦੇਖੋ, ਟਰੱਕ ਉੱਥੇ ਖੜਾ, ਡਰਾਈਵਰ ਛੱਡ ਕੇ ਭੱਜ ਗਿਆ, ਤਾਂ ਤੂੰ ਬਈ ਅਸੀਂ ਜਦ ਤੈਨੂੰ ਕਹਿ ਰਹੇ ਹਾਂ ਕਿ ਪਿੱਛੇ ਕਰ ਲੈ, ਤੂੰ ਪਿੱਛੇ ਕਿਉਂ ਨਹੀਂ ਕਰਦਾ? ਕੀ ਪਤਾ 1% ਮੁੰਡੇ ਨੂੰ ਅਸੀਂ ਬਚਾਈ ਲੈਂਦੇ ਇੱਥੋਂ।
ਮੇਰਾ ਨਾਮ ਮਿੱਠੂ ਆ ਵੀਰੇ। ਇੱਥੇ ਵੀਰੇ ਗੱਲ ਕੁਛ ਨਹੀਂ, ਟਰੱਕ ਇੱਧਰੋਂ ਆ ਰਿਹਾ ਸੀ, ਇਹ ਮੁੜਨ ਲੱਗੀ ਹੋਣੀ ਆ, ਉਹਦੇ ਵਿੱਚ ਲੱਗੀ ਯਾਰ ਸਕੂਟਰੀ, ਉਹ ਬੱਚਾ ਦੜਕ ਕੇ ਟਾਇਰ ਦੇ ਮੂਹਰੇ ਗਿਰ ਗਿਆ ਯਾਰ, ਉਹ ਬੱਚਾ ਥੱਲੇ ਆ ਗਿਆ ਟਾਇਰ ਦੇ ਯਾਰ। ਹਾਂ, ਉਹ ਨਾ ਉੱਪਰ ਸਿਰ ਚੱਪਿਆ ਪਿਆ ਸੀ ਵੀਰੇ, ਜਾਂ ਇਹ ਵਿਚਾਰੇ ਤਾਂ ਇਹ ਵੀ ਬੌਂਦਲ ਗਿਆ, ਜਦ ਇਹਨੂੰ ਅਸੀਂ ਕਿਹਾ ਵੀ ਗੈਲ ਕਰ ਲੈ ਗੱਡੀ, ਥੱਲੇ ਉਤਰ ਕੇ ਆ ਗਿਆ। ਬਾਅਦ ਚ ਯਾਰ ਨੂੰ ਗੱਡੀ ਬੈਕ ਕੀਤੀ, ਜਦ ਨੂੰ ਯਾਰ ਬੱਚਾ ਤੁਹਾਨੂੰ ਪਤਾ ਹੀ ਆ, ਇੰਨਾ ਟਾਈਮ ਸਿਰ ਤੇ ਗੱਡੀ ਖੜੀ ਹੈ, ਫਿਰ ਬੱਚੇ ਨੂੰ ਕੀ ਕੀ ਬਚਦਾ ਬੱਚੇ ਦੇ ਵਿੱਚ ਵੀਰੇ।
ਉਹ ਕਿੰਨੇ ਜਾਣੇ ਤੇ ਐਕਟਿਵਾ ਤੇ?
ਜਮਾ ਹੋ ਗਿਆ ਵੀ ਚੱਪੇ ਵਾਂਗੂ ਪਿਆ ਸੀ ਵੀਰੇ। ਯਾਰ ਲੇਬਰ ਵਾਲਿਆਂ ਨੇ ਧੱਕਾ ਲਾ ਕੇ ਮਾੜੀ ਮੋਟੀ ਬਾਇ ਕੀਤੀ ਆ, ਡਰਾਈਵਰ ਵੀ ਉਲਝ ਗਿਆ ਕਿ ਕੋਲ ਲੱਖ ਯਾਰ ਵੀਰੇ, ਤੈਨੇ ਬੰਦੇ ਉਹ ਕਰਨ ਲੱਗ ਗਏ ਯਾਰ।
ਕਿਹੜੇ ਟਾਇਰ ਥੱਲੇ ਆਇਆ?
ਆਹ ਟਾਇਰ ਥੱਲੇ ਆਇਆ ਸੀ ਵੀਰੇ।
ਤੇ ਤੁਹਾਡਾ ਤੁਸੀਂ ਇੱਕ ਦੱਸ ਰਹੇ ਤੇ ਤੁਹਾਡਾ ਮੋਬਾਈਲ ਵੀ ਚੱਕ ਕੇ
ਸਾਡਾ ਯਾਰ ਹੋਰ ਮੈਂ ਚੱਕਰ ਲੱਗਾ, ਮੇਰੀ ਜੇਬ ਵਿੱਚ ਮੋਬਾਈਲ ਤੇ ਮੁੰਡੇ ਨੂੰ ਚੱਕ ਲੱਗਾ ਤੇ ਨੀਚੇ ਕਰਕੇ ਮੋਬਾਈਲ ਉਹਦੇ ਕਹਿੰਦੇ ਚੱਕ ਲਿਆ, ਉਹਦੇ ਵਿੱਚ ਪੈਸੇ ਵੀ ਤੇ ਦੀਵਾਲੀ ਕਰਕੇ ਮੈਂ ਠੇਕੇਦਾਰ ਤੋਂ ਪੈਸੇ ਲੈ ਗਿਆ, ਬੱਚੇ ਸਾਰਾ ਕੁਝ ਲੈ ਗਿਆ।
ਕਿੰਨੇ ਪੈਸੇ ਤੇ?
7000 ਰੁਪਏ ਦੀ ਵੀਰੇ ਉਹਦੇ।
ਚਮਕੌਰ ਜੀ, ਜਿਹੜਾ ਹਾਦਸਾ ਹੋਇਆ 9 ਸਾਲ ਬੱਚੇ ਦਾ ਨੂੰ ਟਰੱਕ ਥੱਲੇ ਆਇਆ, ਕੀ ਲੱਗਦਾ ਕਿ ਕਿਹਦੀ ਲਾਪਰਵਾਹੀ ਸੀ?
ਇਹ ਸਰ ਅਸੀਂ ਇੱਥੇ ਸਾਨੂੰ ਇਤਲਾਹ ਮਿਲੀ ਸੀ ਵੀ ਐਕਸੀਡੈਂਟ ਹੋ ਗਿਆ, ਬੱਚਾ ਉੱਥੇ ਸੀਰੀਅਸ, ਅਸੀਂ ਹਸਪੀਟਲ ਪਹੁੰਚੇ ਹਾਂ। ਇੱਥੇ ਪਤਾ ਲੱਗਿਆ ਨਿਹਾਲ ਸਿੰਘ ਹੈ ਜੀ, 10 ਕੁ ਸਾਲ ਦੀ ਉਮਰ ਹੈ, ਜਸਪਾਲ ਕਲੋਨੀ ਦੇ ਰਹਿਣ ਵਾਲੇ ਨੇ। ਇਹ ਸਰਪ੍ਰੀ ਦੇ ਸਾਹਮਣੇ ਗੱਡੀ ਨਾਲ ਟੱਕਰ ਹੋਈ ਹੈ ਜੀ, ਉਹ ਜਾਂ ਐਕਸੀਡੈਂਟ ਹੋਇਆ ਇਹਨਾਂ ਦਾ ਜੀ। ਤੇ ਬਾਕੀ ਦੇਖਦੇ ਹਾਂ ਹੁਣ ਕੀ ਬਣਿਆ ਜੀ ਇਹਨਾਂ ਦਾ।
ਲੋਕ ਕਹਿੰਦੇ ਨੇ ਵੀ ਟਰੱਕ ਜਿਹੜੇ ਤੇਜ਼ ਰਫ਼ਤਾਰ ਆਉਂਦੇ ਨੇ ਦਿਨ ਦੇ ਵਿੱਚ, ਤਿਉਹਾਰਾਂ 'ਚ ਬੰਦ ਹੋਣੇ ਚਾਹੀਦੇ ਨੇ। ਕੀ ਪੁਲਿਸ ਵਿਵਸਥਾ ਨਹੀਂ ਕਰ ਸਕਦੀ ਵੀ ਦਿਨ 'ਚ ਟ੍ਰੈਫਿਕ ਬੰਦ ਕਰਦੇ ਬੜੇ ਟਰੱਕਾਂ ਵਾਸਤੇ ਖਾਸ ਤੌਰ ਤੇ?
ਨਹੀਂ ਸਰ, ਮੇਨ ਰੋਡ ਆ ਜੀ ਸਾਰੀ, ਜੇ ਬੰਦ ਕਰਨੀ ਤਾਂ ਔਖੀ ਹੈ, ਪਰ ਅਸੀਂ ਟਾਈਮ ਟੂ ਟਾਈਮ ਇਹਨਾਂ ਨੂੰ ਹਰੇਕ ਚੈਕਿੰਗ ਕਰਦੇ ਰਹਿੰਦੇ ਹਾਂ, ਜਿਵੇਂ ਟ੍ਰੈਫਿਕ ਚੈੱਕ ਕਰਦੇ ਸਾਰੀ, ਇਹ ਹੁੰਦੇ ਰਹਿੰਦੇ ਚੈਕਿੰਗ।
ਰਫਤਾਰ ਤੇ ਕੋਈ ਚੈਕਿੰਗ ਹੈ?
ਰਫਤਾਰ ਤੇ ਚੈਕਿੰਗ ਹੁੰਦੀ ਹੈ, ਚਲਾਨ ਕੱਟਦੇ ਜਿਹੜੇ ਓਵਰ ਰੋਡ ਚੱਲਦੇ ਨੇ ਆਪਣੇ ਓਵਰ ਸਪੀਡ ਵਾਲੇ।
ਫਿਲਹਾਲ ਬੱਚੇ ਦੀ ਹਾਲਤ ਕਿਸ ਤਰ੍ਹਾਂ ਦੀ ਹੈ?
ਇਹ ਰੈਫਰ ਕਰਦੇ ਜੀ ਪਟਿਆਲੇ ਦੇ, ਇੱਥੇ ਖੜਿਆ ਹਸਪੀਟਲ 'ਚ, ਇਹਨਾਂ ਨੇ ਪਟਿਆਲੇ ਦੇ ਰੈਫਰ ਕੀਤੇ।
ਡਰਾਈਵਰ ਫਰਾਰ ਹੈ ਜੀ ਮੌਕੇ ਤੋਂ?
ਡਰਾਈਵਰ ਦੇਖਦੇ ਆ ਮੌਕੇ ਤੇ ਜਾ ਕੇ ਸਰ, ਉੱਥੇ ਜੀ ਪਹੁੰਚਦੇ ਹਾਂ ਹੁਣ ਉੱਥੇ।
ਬੱਚੇ ਦੇ ਕਾਫੀ ਸੱਟ ਲੱਗੀ ਹੈ, ਕੀ ਹਾਲਤ ਕੀ ਹੈ, ਬੱਚੇ ਦਾ ਨਾਮ ਕੀ ਸੀ ਤੇ ਅੱਗੇ ਤੁਸੀਂ ਕੀ ਪ੍ਰੋਸੈਸ ਕੀਤਾ ਉਹ?
देखो, जब हमारे पास पेशेंट 12:15 के अराउंड आया था, बच्चा आते ही मैंने इनको डिक्लेयर कर दिया था, बच्चा नहीं था, कैरोटिड पल्स भी नहीं मिली हमें, मतलब क्लियर कर दिया था हमने। फिर भी हमने ट्राई किया, चलो सीपीआर दे के देख लेते हैं, बट ईसीजी निकाली तो उनको हमने फिर क्लियरली डिक्लेयर कर दिया, बट वो अपनी संतुष्टि के लिए लेके गए हैं। बच्चे का नाम निहाल है और पिता का नाम नवीन है, जसपाल कॉलोनी से, अराउंड 10 ईयर ओल्ड है। तो एक्सीडेंट हेड इंजरी से मोस्टली रीज़न है जो।